ਅੱਜ ਸਾਡੇ ਸਮਾਜ 'ਚ ਇੱਕ ਨਵਾਂ ਟ੍ਰੈਂਡ ਚੱਲਿਆ ਜੀ, ਸ਼ਹੀਦਾਂ ਦਾ ਪਹਿਰਾ ਲੱਗਦਾ ਜਾਂ ਉੱਥੇ ਸ਼ਹੀਦ ਹੁੰਦੇ। ਇੱਕ ਬੰਨੇ ਆਪਾਂ ਇਹ ਕਹਿੰਦੇ ਆ ਵੀ ਅਵਗਤ ਹੋ ਕੇ ਉਹ ਤੁਰਿਆ ਫਿਰਦਾ ਜਿਹਨੇ ਚੰਗੇ ਕੰਮ ਨਹੀਂ ਕੀਤੇ। ਦੂਜੇ ਬੰਨੇ ਸਾਡੇ ਇਹ ਵੀ ਸਟੇਜਾਂ ਤੇ ਬੋਲੇ ਜਾਂਦੇ ਵੀ ਇੱਥੇ ਸ਼ਹੀਦ ਤੁਰੇ ਫਿਰਦੇ। ਇਹਦਾ ਮਤਲਬ ਤੁਸੀਂ ਇਹ ਮੰਨਦੇ ਜੀ ਵੀ ਅਜੇ ਤੱਕ ਉਹਨਾਂ ਨੂੰ ਮੁਕਤੀ ਨਹੀਂ ਮਿਲੀ? ਜਿਹੜੇ ਵੀ ਇਹ ਚੀਜ਼ ਦਾ ਪ੍ਰਚਾਰ ਕਰਦੇ ਆ, ਮਤਲਬ ਤੁਸੀਂ ਇਹ ਮੰਨਦੇ ਜੇ ਵੀ ਸ਼ਹੀਦ ਅਜੇ ਤੱਕ ਇੱਦਾਂ ਹੀ ਤੁਰੇ ਫਿਰਦੇ? ਮਤਲਬ ਇਹ ਪ੍ਰਚਾਰ ਕਿੱਥੋਂ ਆਇਆ? ਇਹ ਸੋਚਣ ਵਾਲੀ ਗੱਲ ਹੈ। ਗੁਰਮਤਿ ਦਾ ਪ੍ਰਚਾਰ ਤੇ ਹੈ ਨਹੀਂ ਇਹ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਤੇ ਹੈ ਨਹੀਂ ਆ। ਸਿੱਖ ਦਾ ਸਿਰ ਗੁਰੂ ਤੋਂ ਸਿਵਾਏ ਕਿਸੇ ਹੋਰ ਅੱਗੇ ਨਹੀਂ ਝੁਕਣਾ ਚਾਹੀਦਾ, ਭਾਵੇਂ ਉਹ ਮਠੀ ਹੈ, ਭਾਵੇਂ ਕਬਰ ਹੈ, ਭਾਵੇਂ ਕੋਈ ਜਗ੍ਹਾ ਹੈ। ਹਰ ਬਿਨ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਤੋ ਇਦਾਂ ਦੀ ਜਿਹੜੀ ਸ਼ਬਦਾਵਲੀ ਸਾਡੇ ਸਮਾਜ ਵਿੱਚ ਪਾਈ ਜਾ ਰਹੀ ਹੈ, ਬੜੇ ਤਰੀਕੇ ਦੇ ਨਾਲ, ਪੂਰੀ ਪਲੈਨਿੰਗ ਦੇ ਨਾਲ ਪਾਈ ਜਾ ਰਹੀ ਹੈ ਜੀ। ਇੱਥੇ ਉੱਥੇ ਸ਼ਹੀਦਾਂ ਦਾ ਪਹਿਰਾ ਲੱਗਦਾ ਜੀ, ਉੱਥੇ ਸ਼ਹੀਦ ਆਉਂਦੇ ਆ ਜੀ। ਮਤਲਬ ਇਹਦਾ ਮਤਲਬ ਤੁਸੀਂ ਅਜੇ ਤੱਕ ਇਹ ਮੰਨਦੇ ਜੇ ਵੀ ਜਿਹੜੇ ਸ਼ਹੀਦ ਵਾ ਉਹ ਇੱਦਾਂ ਤੁਰੇ ਫਿਰਦੇ ਆ। ਹੁਣ ਜਿਵੇਂ ਅੱਜ ਸਾਡੇ ਸਮਾਜ 'ਚ ਕਈ ਕਹਿਣਗੇ ਜੀ ਇਹ 'ਚ ਬਾਬਾ ਦੀਪ ਸਿੰਘ ਜੀ ਆਉਂਦੇ ਆ, ਕੋਈ ਕਹੂਗਾ ਜੀ ਇਹ 'ਚ ਫਲਾਣੇ ਗੁਰਸਿੱਖ ਆਉਂਦੇ ਆ। ਅੱਛਾ, ਕਮਾਲ ਦੀ ਗੱਲ ਤੁਸੀਂ ਵੇਖੋ, ਅਜੇ ਤੱਕ ਕਦੀ ਕਿਸੇ ਨੇ ਭਾਈ ਤਾਰੂ ਸਿੰਘ ਦਾ ਨਾਮ ਲਿਆ? ਭਾਈ ਤਾਰੂ ਸਿੰਘ ਦੀ ਕੁਰਬਾਨੀ ਘੱਟ ਨਹੀਂ ਸੀ। ਕਦੀ ਭਾਈ ਮਨੀ ਸਿੰਘ ਦਾ ਨਾਮ ਲਿਆ? ਉਹਦੇ ਬੰਦ ਬੰਦ ਕੱਟੇ ਗਏ ਸੀ। ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਮਹਾਨ ਗੁਰਸਿੱਖ ਤੇ ਸਾਰੇ ਹੋਏ ਨੇ, ਪਰ ਅਗਲੇ ਇਹ ਵੇਂਹਦੇ ਆ ਵੀ ਕਿਹੜੇ ਗੁਰਸਿੱਖ ਦਾ ਨਾਂ ਲਿਆ ਸਾਡੀ ਦੁਕਾਨ ਥੋੜ੍ਹੀ ਜੀ, ਗੱਜ ਕੇ ਬੋਲਿਓ ਜੀ, ਵਧੀਆ ਚੱਲ ਸਕਦੀ ਆ। ਉਹ ਇਸ ਕਰਕੇ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ। ਤੁਸੀਂ ਭਾਈ ਤਾਰੂ ਸਿੰਘ ਦੇ ਨਾਂ ਤੇ ਥਾਂ ਥਾਂ ਤੇ ਗੁਰਦੁਆਰੇ ਬਣੇ ਵੇਖੇ ਕਿਤੇ? ਅਗਲੇ ਨੂੰ ਪਤਾ ਵਾ, ਉਹ ਵੇਖਦੇ ਆ ਵੀ ਕਿਹਦੇ ਨਾਂ ਤੇ ਨਾਂ ਲਿਆ ਗੁਰਦੁਆਰਾ ਬਣਾਇਆ ਸਾਡੀ ਦੁਕਾਨ ਦਾ ਵਧੀਆ ਚੱਲਣੀ। ਉਹ ਉੱਦਾਂ ਦੀਆਂ ਬਣਾ ਕੇ ਤੇ ਉਹ ਪਹਿਰੇ ਬਣਾ ਕੇ ਪੇਸ਼ ਕਰ ਦਿੰਦੇ ਆ। ਤੇ ਮੈਂ ਤੇ ਇੱਕ ਦਿਨ ਕਿਹਾ ਸੀ, ਇਹ ਗੱਲ ਤਾਂ ਪੁਰਾਣੀ ਹੈ ਥੋੜ੍ਹੀ ਜਿਹੀ, ਅਜਨਾਲੇ ਏਰੀਏ ਦੀ ਗੱਲ ਹੈ। ਅਸੀਂ ਕੈਂਪ ਲਾਉਣ ਜਾਂਦੇ ਹੁੰਦੇ ਸੀ ਤੇ ਉੱਥੇ ਕਿਸੇ ਪਿੰਡ ਵਿੱਚ ਇੱਦਾਂ ਦਾ ਬੰਦਾ ਸੀ ਜਿੱਥੇ ਕਹਿੰਦੇ ਸੀ ਇਹ 'ਚ ਬਾਬਾ ਦੀਪ ਸਿੰਘ ਜੀ ਆਉਂਦੇ ਆ। ਤੇ ਅਸੀਂ ਹੱਸ ਕੇ ਉਹਨੂੰ ਕਿਹਾ ਵੀ ਚਲੋ ਠੀਕ ਹੈ, ਬਾਬਾ ਦੀਪ ਸਿੰਘ ਤੁਹਾਡੇ 'ਚ ਆਉਂਦੇ ਆ। ਤੇ ਅਸੀਂ ਜਦੋਂ ਸਮਾਗਮ ਕਰਨ ਗਏ, ਮੈਂ ਕਿਹਾ ਆਪਾਂ ਪੁੱਛ ਲੈਂਦੇ ਹਾਂ ਕਿ ਬਾਬਾ ਦੀਪ ਸਿੰਘ ਜਦੋਂ ਤੁਹਾਡੇ 'ਚ ਜਦੋਂ ਆਉਣਗੇ ਤੇ ਅਸੀਂ ਕੁਝ ਸਵਾਲ ਕਰਨਾ ਚਾਹੁੰਦੇ ਹਾਂ। ਕਹਿੰਦੇ ਜੀ ਕੀ ਸਵਾਲ ਕਰਨਾ ਤੁਸੀਂ? ਅਸੀਂ ਕਿਹਾ ਇਹ ਪੁੱਛਣਾ ਕਿ ਜਦੋਂ ਤੁਸੀਂ ਬਾਬਾ ਦੀਪ ਸਿੰਘ ਜਦੋਂ ਤੁਸੀਂ ਮੈਦਾਨੇ ਜੰਗ ਵਿੱਚ ਦੁਸ਼ਮਣਾਂ ਨਾਲ ਲੜੇ ਸੀ ਤੇ ਕਿਹੜੇ ਦੁਸ਼ਮਣ ਨੇ ਆਪਣੇ ਤਲਵਾਰ ਦਾ ਜਿਹੜਾ ਵਾਰ ਕੀਤਾ ਸੀ ਜਦੋਂ ਸੀਸ ਤੁਹਾਡੇ ਉੱਤੇ ਵਾਰ ਕੀਤਾ ਸੀ? ਉਹ ਕਹਿੰਦਾ ਮੈਨੂੰ ਕੀ ਪਤਾ। ਅਸੀਂ ਕਿਹਾ ਇਹ ਤਾਂ ਬਾਬਾ ਦੀਪ ਸਿੰਘ ਨੂੰ ਪੁੱਛ ਰਹੇ ਹਾਂ, ਤੁਸੀਂ ਬਾਬਾ ਦੀਪ ਸਿੰਘ ਜੇ, ਦੱਸ ਦਿਓ ਸਾਨੂੰ। ਇੱਦਾਂ ਹੀ ਇੱਕ ਪਿੰਡ ਕਾਲੇ ਕੇ ਹੈ, ਮੈਨੂੰ ਅੱਜ ਵੀ ਯਾਦ ਹੈ, ਉੱਥੇ ਇੱਕ ਵਿਅਕਤੀ ਸੀ, ਉਹ 'ਚ ਗੁਰੂ ਤੇਗ ਬਹਾਦਰ ਸਾਹਿਬ ਆਉਂਦੇ ਸੀ। ਅਸੀਂ ਚਲੇ ਗਏ ਉਸ ਪਿੰਡ 'ਚ, ਅਸੀਂ ਕਿਹਾ ਜੀ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਗੁਰੂ ਸਾਹਿਬ ਤੁਹਾਡਾ ਉਹ ਕਿਹੜਾ ਕਾਜ਼ੀ ਸੀ ਜਿਹਨੇ ਫਤਵਾ ਪੜ੍ਹਿਆ ਸੀ, ਤੇ ਉਹ ਕਿਹੜਾ ਜਲਾਦ ਸੀ ਜਿਹਨੇ ਤੁਹਾਡਾ ਸੀਸ ਧੜ ਨਾਲੋਂ ਅਲੱਗ ਕੀਤਾ ਸੀ, ਤੇ ਨਾਲੇ ਤੁਹਾਡੀਆਂ ਕਿੰਨੀਆਂ ਰਾਗਾਂ 'ਚ ਬਾਣੀ ਆ? ਉਹ ਕਹਿੰਦਾ ਮੈਨੂੰ ਕੀ ਪਤਾ। ਅਸੀਂ ਕਿਹਾ ਅਸੀਂ ਤੁਹਾਨੂੰ ਪੁੱਛ ਰਹੇ ਹਾਂ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੋ ਜੇ। ਉਹ ਹਾਰ ਕੇ ਸਾਡੇ ਕਾਨ ਚ ਆਂਦਾ, ਭਰਾਵਾ ਮੈਂ ਤਾਂ ਦਿਹਾੜੀਦਾਰ ਬੰਦਾ ਵਾਂ, ਇਹ ਮੇਰੇ ਕੋਲ ਆ ਜਾਂਦੇ ਆ, ਮੈਂ ਤੇ ਪੁੱਛਣਾ ਪਛਣਾ ਦਿੰਦਾ, ਮੇਰੇ 'ਚ ਕੱਖ ਨਹੀਂ ਹੈਗਾ। ਤੋ ਕਸੂਰ ਤੇ ਸਾਡਾ ਭਾਈ, ਮੂੰਹ ਚੁੱਕ ਕੇ ਜਦੋਂ ਮਰਜ਼ੀ ਤੁਰ ਪੈਂਦੇ, ਗੁਰੂ ਤੇ ਹੀ ਛੱਡ ਬੈਠੇ ਆ। ਅਗਲਾ ਜੋ ਮਰਜ਼ੀ ਕਹੀ ਜਾਵੇ। ਕੋਈ ਕਹਿੰਦਾ ਮੇਰੇ 'ਚ ਗੁਰੂ ਨੌਵੇਂ ਪਾਤਸ਼ਾਹ ਆਉਂਦਾ, ਕੋਈ ਕਹਿੰਦਾ ਮੇਰੇ 'ਚ ਬਾਬਾ ਦੀਪ ਸਿੰਘ ਆਉਂਦਾ, ਜਿਹਨੂੰ ਹੋਰ ਕੋਈ ਨਹੀਂ ਲੱਭਦਾ ਉਹ ਕਹਿੰਦਾ ਮੇਰੇ 'ਚ ਤਾਇਆ ਆਉਂਦਾ ਸਾਡਾ ਮਰਿਆ। ਹੁਣ ਤੁਸੀਂ ਜ਼ਮੀਨ ਨੱਪੀ, ਤਾਏ ਨੇ ਤੁਹਾਡੇ ਘਰ 'ਚ ਹੀ ਆਉਣਾ, ਹੋਰ ਕਿੱਥੇ ਜਾਣਾ ਉਹਨੇ?
ਤੋ ਸਾਡੇ ਪਖੰਡੀ ਲੋਕ ਇਦਾਂ ਦੀਆਂ ਦੁਕਾਨਾਂ ਖੋਲ੍ਹੀ ਫਿਰਦੇ ਆ। ਤੇ ਨਾਲੇ ਮੈਂ ਤਾਂ ਕਹਿੰਦਾ ਵੀ ਆੜਾ ਸ਼ਹੀਦਾਂ ਦਾ ਪਹਿਰਾ ਹੁੰਦਾ, ਆੜੇ ਲੀਡਰ ਕਰਪਸ਼ਨ ਕਰਦੇ ਆ, ਨਸ਼ਾ ਵੇਚਦੇ ਆ, ਛੱਡੋ ਇਹਨਾਂ ਸ਼ਹੀਦਾਂ ਨੂੰ ਇੱਧਰ। ਪਰ ਸਾਡੇ ਦਿਮਾਗ 'ਚ ਬੜਾ ਪੁੱਠਾ ਖਿਆਲ ਬਣ ਕੇ ਬੈਠਾ ਹੋਇਆ। ਚੰਗੇ ਪੜ੍ਹੇ ਲਿਖੇ ਬੰਦੇ ਸਟੇਟਮੈਂਟਾਂ ਦੇਈ ਜਾਂਦੇ ਅੱਜ। ਹੈਰਾਨੀ ਦੀ ਗੱਲ ਆ। ਬਾਣੀ ਨਹੀਂ ਪੜ੍ਹਨੀ ਅਸੀਂ, ਕੋਈ ਗੁਰੂ ਦਾ ਉਪਦੇਸ਼ ਨਹੀਂ ਆਪਣੀ ਜ਼ਿੰਦਗੀ ਵਿੱਚ ਵਸਾਉਣਾ ਅਸੀਂ, ਤੇ ਇਸ ਬੰਨੇ ਅਸੀਂ ਤੁਰ ਪਏ ਹਾਂ ਜੀ। ਮੈਂ ਪਹਿਲਾਂ ਬੇਨਤੀ ਕਰਾਂ, ਸਤਿਕਾਰਯੋਗ ਬਾਬਾ ਬੁੱਢਾ ਜੀ, ਸਤਿਕਾਰਯੋਗ ਬਾਬਾ ਦੀਪ ਸਿੰਘ ਜੀ ਕੌਮ ਦੇ ਮਹਾਨ ਯੋਧੇ ਹੋਏ ਆ, ਪਰ ਇੱਕ ਬੇਨਤੀ ਕਰਾਂ, ਇਹਨਾਂ ਦੋ ਸ਼ਖਸੀਅਤਾਂ ਦੇ ਨਾਂ ਤੇ ਜਿੱਥੇ ਤੁਸੀਂ ਨਾਂ ਲੈ ਕੇ ਗੁਰਦੁਆਰਾ ਖੋਲ੍ਹ ਦੋ ਨਾ, ਉੱਥੇ ਹੀ ਲਹਿਰਾਂ ਬਹਿਰਾਂ ਹੋ ਜਾਣੀਆਂ। ਪਰ ਕਦੀ ਭਾਈ ਤਾਰੂ ਸਿੰਘ ਦੇ ਨਾਂ ਤੇ, ਕਦੀ ਭਾਈ ਮਤੀ ਦਾਸ ਜੀ ਦੇ, ਤੁਸੀਂ ਦੱਸ ਦਿਓ ਜੀ, ਆਹ ਹੁਣ ਵੀਡੀਓ ਨੈਟ ਤੇ ਪੈਣੀ ਆ, ਮੇਰਾ ਸਵਾਲ ਆ ਕਿ ਭਾਈ ਤਾਰੂ ਸਿੰਘ ਦੇ ਨਾਂ ਤੇ ਕਦੀ ਗੁਰਦੁਆਰਾ ਤੁਸੀਂ ਵੇਖਿਆ? ਖੋਪਰ ਲੱਥਾ ਸੀ ਭਾਈ ਤਾਰੂ ਸਿੰਘ ਦਾ? ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਦੇਗਾਂ 'ਚੋਂ ਬਾਲ ਕੇ ਸ਼ਹੀਦ ਕੀਤਾ ਗਿਆ, ਜਿਨ੍ਹਾਂ ਦੇ ਰੂੰ 'ਚ ਲਪੇਟ ਕੇ ਸਾੜਿਆ ਗਿਆ, ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ। ਅੱਜ ਤੁਸੀਂ ਵੇਖ ਲਓ, ਸ਼ਹਿਰਾਂ 'ਚ ਹੀ ਬਾਬਾ ਦੀਪ ਸਿੰਘ ਦੇ ਨਾਂ ਤੇ ਨਿੱਕੇ ਨਿੱਕੇ ਗੁਰਦੁਆਰੇ ਖੋਲ੍ਹ ਦਿੱਤੇ ਅਗਲਿਆਂ ਨੇ। ਉਹ ਆਉਣ ਵਾਲੀਆਂ ਪੀੜ੍ਹੀਆਂ ਨੇ ਪੁੱਛਿਆ ਕਰਨਾ ਵੀ ਸ਼ਾਇਦ ਸੱਚੀ ਬਾਬਾ ਦੀਪ ਸਿੰਘ ਇੱਥੇ ਆਏ ਹੋਣਗੇ। ਲੁਧਿਆਣੇ ਜਾ ਕੇ ਵੇਖ ਲਓ, ਇੱਥੇ ਵੀ ਗੁਰਦੁਆਰਾ ਖੁੱਲ੍ਹਿਆ। ਕੈਨੇਡਾ ਗਿਆ, ਉੱਥੇ ਬਾਬਾ ਬੁੱਢਾ ਜੀ ਦੇ ਨਾਂ ਤੇ। ਤੇ ਮੈਂ ਤੇ ਪੁੱਛ ਹੀ ਬੈਠਾ ਸੀ, ਮੈਂ ਕਿਹਾ ਬਾਬਾ ਬੁੱਢਾ ਜੀ ਕੈਨੇਡਾ ਵੀ ਆਏ ਸੀ? ਤੁਸੀਂ ਗੁਰਦੁਆਰਿਆਂ ਦੇ ਨਾਂ ਸ੍ਰੀ ਗੁਰੂ ਸਿੰਘ ਸਭਾ ਦੇ ਨਾਂ ਤੇ ਰਹਿਣ ਦਿਓ, ਬਹੁਤ ਵਧੀਆ ਗੱਲ ਹੋਏਗੀ। ਪਰ ਅਸੀਂ ਆਪਣੇ ਆਪ, ਅੱਛਾ ਜਾਂ ਤਾਂ ਫਿਰ ਇੱਦਾਂ ਕਰੋ, ਸਾਰਿਆਂ ਸਿੱਖਾਂ ਦੇ ਨਾਂ ਤੇ ਖੋਲ੍ਹੋ, ਪਰ ਉਹਨੂੰ ਪਤਾ ਵੀ ਭਾਈ ਤਾਰੂ ਸਿੰਘ ਦਾ ਨਾਂ ਲੈ ਕੇ ਜੇ ਗੁਰਦੁਆਰਾ ਖੋਲ੍ਹਾਂਗੇ ਤੇ ਉਹਨਾਂ ਚੱਲਣਾ ਨਹੀਂ। ਉਹ ਇੱਦਾਂ ਕਰਕੇ ਵੀ ਬਣਾ ਬਣਾ ਕੇ ਸਾਡੇ ਦਿਮਾਗ 'ਤੇ, ਜੇ ਕਿਸੇ ਨੂੰ ਅੱਜ ਰੋਕੋ, ਗੁਰਮਤਿ ਆਉਂਦੀ ਕੱਖ ਨਹੀਂ ਆ, ਸਿੱਧੇ ਅਗਲੇ ਲੜਨ ਵਾਸਤੇ ਆਉਂਦੇ ਆ। ਤੇ ਹੱਥ ਜੋੜ ਕੇ ਬੇਨਤੀ ਆ, ਗੁਰਬਾਣੀ ਖੁਦ ਪੜ੍ਹੋ, ਇਹਨਾਂ ਵਹਿਮਾਂ ਭਰਮਾਂ ਪਖੰਡਾਂ 'ਚੋਂ ਨਾ ਉਹਨਾਂ ਸ਼ਹੀਦਾਂ ਦੀ ਬੇਇੱਜ਼ਤੀ ਕਰੀਏ। ਉਹ ਅਵਗਤ ਨਹੀਂ ਹੈਗੇ, ਉਹਨਾਂ ਦੀ ਰੂਹ ਭਟਕਦੀ ਥੋੜ੍ਹਾ ਫਿਰਦੀ ਵੀ ਕਦੀ ਉੱਥੇ ਤੁਰੇ ਫਿਰਦੇ, ਕਦੀ ਉੱਥੇ ਤੁਰੇ ਫਿਰਦੇ। ਉਹ ਤਾਂ ਸਮਾ ਗਏ ਸੀ ਗੁਰੂ ਦੇ ਵਿੱਚ, ਉਹ ਤਾਂ ਗੁਰੂ ਦੇ ਵਿੱਚ ਲੀਨ ਹੋ ਗਏ ਸੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ। ਤੇ ਜਿਹੜੇ ਲੋਕ ਇੱਦਾਂ ਕਹਿੰਦੇ ਫਿਰਦੇ ਨਾ ਵੀ ਉਹ ਇੱਦਾਂ ਸ਼ਹੀਦਾਂ ਦੇ ਇੱਥੇ ਪਹਿਰੇ ਲੱਗਦੇ ਆ ਤੇ ਸ਼ਹੀਦ ਤੁਰੇ ਫਿਰਦੇ ਆ, ਮਾਫ ਕਰਨਾ, ਮੈਂ ਪਹਿਲਾਂ ਮਾਫੀ ਮੰਗ ਲਵਾਂ, ਉਹ ਸ਼ਹੀਦਾਂ ਦਾ ਸਤਿਕਾਰ ਨਹੀਂ, ਸ਼ਹੀਦਾਂ ਦਾ ਅਪਮਾਨ ਕਰ ਰਹੇ ਆ। ਸ਼ਹੀਦ ਤਾਂ ਗੁਰੂ ਦੇ ਵਿੱਚ ਲੀਨ ਹੋ ਜਾਂਦੇ ਆ, ਹਮੇਸ਼ਾ ਹੀ ਇੱਕ ਮਿੱਕ ਹੁੰਦੇ, ਪਰ ਇੱਦਾਂ ਦੀਆਂ ਦਿਮਾਗ 'ਚ ਬਹੁਤ ਪੁੱਠੀਆਂ ਕਹਾਣੀਆਂ ਬਣਾ ਬਣਾ ਕੇ ਛੱਡੀ ਜਾਂਦੇ ਆ। ਅਗਲਿਆਂ ਨੂੰ ਪਤਾ ਨਾ ਭਾਈ ਵੀ ਇਹਨਾਂ ਪੜ੍ਹਿਆ ਕੱਖ ਨਹੀਂ ਹੈਗਾ, ਗੁਰਬਾਣੀ ਨਹੀਂ ਪੜ੍ਹੀ ਆ, ਇਹ ਜਿੱਦਾਂ ਅੱਖਾਂ ਮੀਟ ਕੇ ਤੁਰੇ ਆਉਂਦੇ ਆ ਤੇ ਤੁਰੇ ਜਾਂਦੇ ਆ ਆਪਾਂ। ਆਓ ਇਹਨਾਂ ਵਹਿਮਾਂ 'ਚ ਨਿਕਲੋ, ਗੁਰਬਾਣੀ ਦਾ ਸਹਿਜ ਪਾਠ ਕਰੋ, ਖੰਡੇ ਬਾਟੇ ਦੀ ਪੌਲ ਲਓ, ਗੁਰੂ ਦੇ ਪੁੱਤਰ ਤੇ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੋ ਤੇ ਆਪਣੇ ਗੁਰੂ ਦੇ ਹੁੰਦਿਆਂ ਕਿਸੇ ਹੋਰ ਦੇ ਅੱਗੇ ਸਾਨੂੰ ਸਿਰ ਝੁਕਾਉਣ ਦੀ ਲੋੜ ਨਹੀਂ ਹੈ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।